ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਦੇ ਆ। ਅੱਜ ਹੈਗੀ ਵੀਹ ਨਵੰਬਰ ਤੇ ਅੱਜ ਹੈਗੀ ਮੱਸਿਆ ਤੇ ਆਪਾਂ ਵੀਹ ਨਵੰਬਰ ਹੀ ਹੈ ਨਾ, ਅੱਜ ਵੀਹ ਨਵੰਬਰ ਹੈ ਤੇ ਅੱਜ ਹੈਗੀ ਮੱਸਿਆ ਤੇ ਆਪਾਂ ਚੱਲੇ ਮੱਸਿਆ ਦੇ ਦਿਹਾੜੇ ਤੇ ਮੱਥਾ ਟੇਕਣ। ਤੇ ਇੱਕ ਅੱਜ ਹੈਗੀ ਆਪਣੀ ਐਨੀਵਰਸਰੀ। ਤੇ ਮੈਂ ਸੂਟ ਵੇਅਰ ਕੀਤਾ ਨਵਾਂ, ਠੀਕ ਹੈ, ਇਸ ਤਰ੍ਹਾਂ ਕਢਾਈ ਹੈ ਘੇਰੇ ਦੇ ਉੱਤੇ ਵੀ ਤੇ ਆਹ ਕਲਰ ਆ, ਦੁਪੱਟਾ ਘਰੋਂ ਹੀ ਮੈਚ ਹੋ ਗਿਆ, ਕੋਈ ਖਰਚਾ ਕਰਨ ਦੀ ਲੋੜ ਨਹੀਂ ਪਈ। ਨਹੀਂ ਮੈਨੂੰ ਚੁੰਨੀ ਵਗੈਰਾ ਜੇ ਡਾਈ ਕਰਾਉਣੀ ਸੀ ਤੇ ਆਹ ਵਾਲਾ ਆਪਾਂ ਪਾ ਲਿਆ ਹੈਗਾ ਆਪਾਂ, ਸ਼ੋਰਟ ਜਿਹਾ ਬਾਹਲਾ ਲੌਂਗ ਵੀ ਨਹੀਂ ਤੇ ਸ਼ੋਰਟ ਵੀ ਨਹੀਂ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ। ਜੇਕਰ ਕੋਈ ਚੈਨਲ ਤੇ ਨਹੀਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੇ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਮੰਮੀ ਔਰ ਮੈਂ ਚੱਲਦੇ ਐਕਟਿਵਾ ਤੇ ਜਪਜੋ ਸਕੂਲ ਤੇ ਆਪਾਂ ਕੰਟੀਨਿਊ ਕਰ ਦਾਂਗੇ ਵਲੌਗ। ਜੇ ਪੋਸੀਬਲ ਹੋਏ ਤਾਂ ਉੱਥੇ ਕਲਿੱਪ ਲਵਾਂਗੇ, ਨਹੀਂ ਫਿਰ ਘਰ ਆ ਕੇ ਕੰਟੀਨਿਊ ਕਰਾਂਗੇ ਤੁਹਾਡੇ ਨਾਲ ਵਲੌਗ। ਤੇ ਅੱਜ ਦਾ ਡੇ ਕਿਸ ਤਰ੍ਹਾਂ ਰਹਿੰਦਾ, ਤੁਹਾਡੇ ਨਾਲ ਸਾਰਾ ਫੁੱਲ ਡੇ ਦਾ ਰੂਟੀਨ ਜਿਹੜਾ ਸ਼ੇਅਰ ਕਰਾਂਗੇ। ਚਲੋ ਜੀ, ਮਿਲਦੇ ਫਿਰ ਆਪਾਂ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਹੁਣ ਆਪਾਂ ਛਕਦੇ ਹਾਂ ਲੰਗਰ। ਜੀ ਟਾਈਮ ਹੋ ਗਿਆ ਆ, ਕਿੰਨੇ ਵਜੇ ਦਾ ਟਾਈਮ ਹੋ ਗਿਆ ਆਪਾਂ ਵਲੌਗ ਦਾ ਕਿ ਇੱਕ ਵੱਜ ਗਏ ਆ। ਤੇ ਹੁਣ ਆਪਾਂ ਲਈਏ ਸ਼ਾਲ, ਕੱਪੜੇ ਆਪਾਂ ਕਰ ਲਏ ਚੇਂਜ। ਟਾਈਮ ਹੋ ਗਿਆ ਇੱਕ ਵਜੇ ਦਾ ਤੇ ਆਪਾਂ ਆ ਗਏ ਸੀ ਗੁਰਦੁਆਰਾ ਸਾਹਿਬ ਤੋਂ। ਸੂਟ ਮੈਂ ਆਦਤ ਹੈ ਮੇਰੀ, ਵੈਸੇ ਤਾਂ ਮੈਂ ਧੋਣ ਨੂੰ ਸੁੱਟ ਦਿੰਦੀ ਹੁੰਦੀ ਆ ਤੇ ਬਟ ਮੈਂ ਅੱਜ ਗੁਰਦੁਆਰਾ ਸਾਹਿਬ ਪਾ ਕੇ ਗਈ ਸੀ ਨਵਾਂ ਸੂਟ। ਤੇ ਹੁਣ ਆਪਾਂ ਇਹਨੂੰ ਧੁੱਪ 'ਚ ਥੋੜ੍ਹਾ ਸੁਕਾ ਲਈਏ, ਕਿਉਂਕਿ ਜਦੋਂ ਵੇਅਰ ਕੀਤਾ ਹੁੰਦਾ ਥੋੜ੍ਹੀ ਜਿਹੀ ਹਵਾ ਲਵਾ ਕੇ ਫਿਰ ਸਾ ਇੱਕ ਵਾਰੀ ਹੋਰ ਪਾ ਲਾਂਗੇ ਹਨਾ, ਬਾਜ਼ਾਰ ਬਜ਼ੂਰ 'ਚ ਪਾਉਣ ਲੱਗੇ। ਤੇ ਹੁਣ ਆਪਾਂ ਇੱਕ ਸੁੱਕਣਾ ਪਾਤਾ ਤੇ ਦੂਸਰੇ ਦਾ ਨਾ ਦੂਸਰਾ ਸ਼ਾਲ ਵਾਲਾ ਆ, ਮਤਲਬ ਹਲਕਾ, ਮਤਲਬ ਸੌਫਟ ਜਿਹੀ ਨਹੀਂ ਸ਼ਾਲ ਹੁੰਦੇ, ਇਸ ਤਰ੍ਹਾਂ ਦੇ ਹੀ ਆ ਨਾਲ ਉਹਦੇ ਸ਼ਾਲ। ਉਹ ਸ਼ਾਲ ਮੈਂ ਲੱਭਣੀ ਆ, ਪਤਾ ਨਹੀਂ ਕਿੱਥੇ ਆ। ਤੇ ਮੈਂ ਸੂ ਫਿਰ ਦੇਖਦੀ ਆ ਸ਼ਾਮ ਤੱਕ ਕਿਹੜਾ ਸੂਟ ਪਾਉਂਦੇ ਆ। ਸ਼ਾਮ ਦਾ ਹਜੇ ਕੋਈ ਡਿਸਾਈਡ ਨਹੀਂ ਕਿਹੜਾ ਸੂਟ ਪਾਉਂਦੇ ਸ਼ਾਮ ਨੂੰ। ਬਾਕੀ ਡੇ ਕਿੱਦਾਂ ਦਾ ਬਤੀਤ ਹੁੰਦਾ, ਜਿਵੇਂ ਵੀ ਹੋਊਗਾ ਮਤਲਬ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਤੋਂ ਆ ਗਏ ਸੀ ਇੱਕ ਵਜੇ ਤੇ ਹੁਣ ਆਪਾਂ ਦੇਖਦੇ ਹਾਂ ਅੱਜ ਦਾਲ ਬਣਾਵਾਂਗੇ, ਆਪਾਂ ਦਾਲ ਭਿਉਂ ਦਿੰਦੇ ਹਾਂ ਤੇ ਗੰਢਾ ਵਗੈਰਾ ਕੱਟਦੇ ਹਾਂ। ਤੇ ਅੱਜ ਟਾਈਮ ਜਿਹਾ ਅੱਜ ਮਿੰਟ ਦੇ ਵਿੱਚ ਹੀ ਲੰਘ ਗਿਆ, ਇੱਕ ਵੱਜ ਗਿਆ, ਕੋਈ ਪਤਾ ਨਹੀਂ। ਕੱਪੜੇ ਵੀ ਮੈਂ ਤਾਂ ਚੇਂਜ ਕਰ ਲਏ, ਸੂਟ ਮੈਂ ਦਿਖਾ ਦਿੰਦੀ ਤੁਹਾਨੂੰ। ਇੱਧਰ ਮੈਂ ਪੁੱਠਾ ਕਰਕੇ ਪਾਇਆ ਹੋਇਆ, ਇਸ ਤਰ੍ਹਾਂ ਦੀ ਨਾ ਕਢਾਈ ਹੈ ਇਹਦੇ ਤੇ, ਬਾਜੂ ਤੇ ਵੀ ਆ ਤੇ ਪਸ਼ਮੀਨੇ ਦਾ ਸੂਟ ਆ, ਪਿਓਰ ਪਸ਼ਮੀਨੇ ਦਾ ਸੂਟ ਆ ਤੇ ਇਸ ਤਰ੍ਹਾਂ ਦੀ ਕਢਾਈ ਆ, ਬਾਜੂ ਤੇ ਵੀ ਇਸ ਤਰ੍ਹਾਂ ਦੀ ਕਢਾਈ ਆ, ਦੇਖੋ। ਆ ਜਾਓ ਜੀ, ਆ ਜਾਓ। ਲਓ ਜੀ, ਟਾਈਮ ਹੋ ਗਿਆ ਹੈ। ਲਾਈਟ ਤਾਂ ਹੈਗੀ ਆ, ਮੈਂ ਫਲੈਸ਼ ਲਾਈਟ ਨਾਲ ਸ਼ੂਟ ਕਰਾਂ। ਤੇ ਲਓ ਜੀ, ਆ ਜਪਜੋਤ ਸਿੰਘ ਬਰਾੜ ਹੋ ਗਿਆ ਤਿਆਰ ਤੇ ਸੂਟ ਮੈਂ ਵੀ ਆਹੀ ਸਿੰਪਲ ਪਾ ਲਿਆ ਹੈਗਾ, ਗਰਮ ਹੈ ਨਾ। ਤੇ ਪਾਪਾ ਇਹਦੇ ਆ ਗਏ ਸੀ, ਉਹ ਕੱਢੀ ਜਾਂਦੇ ਧਾਰ। ਤੇ ਆਪਾਂ ਇਸ ਤੋਂ ਬਾਅਦ ਜਾਂਦੇ ਆ ਕਿੱਥੇ, ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਟਾਈਮ ਹੋ ਗਿਆ ਛੇ ਵਜੇ ਦਾ ਤੇ ਹੁਣ ਦੇਖਦੇ ਆ, ਅਸੀਂ ਫੁੱਲ ਰੈਡੀ ਆ। ਇਹ ਜਪਜੋਤ ਸਿੰਘ ਬਰਾੜ ਵੀ ਰੈਡੀ ਹੈ, ਵਾਸੀਆਂ ਲਈ ਜਾਂਦਾ, ਸੋ ਕੇ ਉੱਠਿਆ ਹੈਗਾ। ਇਹਨੂੰ ਮੋਟੇ ਕੱਪੜੇ ਪਾਤੇ ਮੈਂ ਬਿਲਕੁਲ। ਤੇ ਹੁਣ ਡੈਡੀ ਬੈਠੇ ਆ ਤੇ ਇੱਧਰ ਪਾਪਾ ਇਹਦੇ ਧਾਰ ਕੱਢੀ ਜਾਂਦੇ ਆ ਤੇ ਮੈਂ ਆ ਮੋਟਾ ਸੂਟ ਹੀ ਪਾ ਲਿਆ ਕਿਉਂਕਿ ਠੰਡ ਬਹੁਤ ਜ਼ਿਆਦਾ ਆ। ਉੱਪਰ ਕੁਛ ਨਹੀਂ ਪਾਉਂਦੇ, ਉੱਪਰ ਆਪਾਂ ਕੁਛ ਨਹੀਂ ਪਾਉਣਾ ਤੇ ਬਸ ਇਹ ਪਾਉਣਾ। ਹਾਂਜੀ ਹੈ ਇਹਨੂੰ ਇਦਾਂ ਹੋਇਆ ਪਿਆ ਕਦੋਂ ਚੱਲੀਏ। ਚੱਲਦੇ ਆ ਪੁੱਤ, ਹਜੇ ਕੰਮ ਕਰਦੇ ਪਾਪਾ, ਥੋੜਾ ਜਿਹਾ ਰਹਿ ਗਿਆ ਬਸ ਕੰਮ, ਫਿਰ ਆਪਾਂ ਚੱਲਾਂਗੇ, ਠੀਕ ਹੈ? ਓਕੇ ਓਕੇ ਬੇਬੀ। ਇਹਦੇ ਆ ਜਾਓ, ਆ ਜਾਓ, ਉਧਰਲੇ ਪਾਸੇ ਬਹਿ ਜਾਂਦੇ ਆਪਾਂ ਅਸੀਂ ਜੀ। ਲਓ ਜੀ, ਇਹਦੇ ਪਾਪਾ ਨਾ ਧਾਰ ਕੱਢਦੇ ਆ ਤੇ ਆਪਾਂ ਇੱਥੇ ਬੈਠਦੇ ਆ ਓਨਾ ਚਿਰ, ਹਨਾ ਜੋਤ? ਅਸੀਂ ਤਾਂ ਹੋ ਗਏ ਤਿਆਰ। ਇਹ ਦਵਾ ਦਵ ਕਰੀ ਜਾਂਦੇ ਆ, ਪੱਠੇ ਪਾਈ ਜਾਂਦੇ ਆ ਜਿਹੜੇ ਅੰਦਰ ਪਸ਼ੂ ਕਰਕੇ ਦਵਾ ਦਵ। ਮੰਮੀ ਇੱਧਰ ਦੋ ਚਾਰ ਭਾਂਡੇ ਪਏ ਜਿਹੜੇ ਉਹ ਮਾਂਜੀ ਜਾਂਦੇ ਆ ਤੇ ਮੈਂ ਜੱਪੜ ਨੂੰ ਤਿਆਰ ਕੀਤਾ ਤੇ ਹੁਣ ਬਸ ਆਪਣੀ ਤਿਆਰੀ ਆ, ਸਮਝ ਲਓ ਕੁਛ ਨਹੀਂ। ਡੈਡੀ ਦੀ ਰੋਟੀ ਬਣਾਤੀ ਆ, ਵੈਸੇ ਤਾਂ ਅਸੀਂ ਵੀ ਬਣਾ ਲਈ ਆ, ਬਟ ਅਸੀਂ ਖਾਵਾਂ ਪੀਵਾਂਗੇ ਬਾਹਰ। ਲਓ ਜੀ, ਟਾਈਮ ਹੋ ਗਿਆ ਸਾਢੇ ਛੇ ਵਜੇ ਦਾ ਤੇ ਹੁਣ ਆਪਾਂ ਚੱਲੇ ਆ। ਜਪਜੋਤ ਸਿੰਘ ਬਰਾੜ, ਹੈਲੋ। ਮੈਂ ਨਾ ਕੋਈ ਵੀ ਪਰਸ ਵਗੈਰਾ ਨਹੀਂ ਲੈ ਕੇ ਜਾਣਾ ਸੀ, ਜਪਜੋਤ ਨੇ ਜਿੱਦ ਕਰ ਲਈ। ਦਿਖਾਇਓ ਮੰਮਾ ਤੇ ਕਿਹੜਾ ਪਰਸ ਲੈ ਕੇ ਚੱਲੇ ਹੋ? ਕਹਿੰਦਾ ਪਰਸ ਤਾਂ ਲੈ ਕੇ ਹੀ ਜਾਣਾ। ਤੇ ਫਿਰ ਹੁਣ ਜਿਹੜਾ ਪਰਸ ਨੂੰ ਰੈਡੀ ਕਰ ਲਿਆ। ਪੈਸੇ ਕਹਿੰਦਾ ਸੀ ਇਦਾਂ ਹੀ ਫੜਨੇ ਆ, ਫਿਰ ਕਹਿੰਦਾ ਮੈਂ ਤਾਂ ਪਰਸ 'ਚ ਪਾਉਣੇ। ਮੈਂ ਕਿਹਾ ਚੱਲ ਛੋਟੇ ਪਰਸ 'ਚ ਲੈ ਲਾ। ਨਾ, ਕਹਿੰਦਾ ਇਹੀ ਪਰਸ ਲੈ ਕੇ ਜਾਣਾ। ਪਤਾ ਨਹੀਂ ਇਹਨੂੰ ਕਿਉਂ ਇੰਨਾ ਵਧੀਆ ਲੱਗਦਾ। ਮੈਨੂੰ ਕਹਿ ਦੂਗਾ ਜਦੋਂ ਕਿਤੇ ਜਾਣਾ, ਮੰਮਾ ਆਹੀ ਪਰਸ ਚੱਕੋ ਤੁਸੀਂ। ਇਹ ਪਾਪਾ ਨੇ ਗਿਫਟ ਕੀਤਾ ਨਾ ਫਿਰ। ਤੇ ਲਓ ਜੀ, ਹੁਣ ਆਪਾਂ ਚੱਲਦੇ ਆਂ। ਸਾਢੇ ਛੇ ਵਜੇ ਦਾ ਟਾਈਮ ਹੋ ਗਿਆ ਤੇ ਚੱਲਦੇ ਆਂ। ਮੇਲਾ ਕਿੰਨਾ ਮਜ਼ਾ ਆਉਂਦਾ। ਜਦੋਂ ਤੋਂ ਪਹਿਲਾਂ ਮੈਂ ਬਹੁਤ ਝੂਟੇ ਲੈਂਦੀ ਹੁੰਦੀ ਸੀ, ਹੁਣ ਤਾਂ ਡਰ ਲੱਗਦਾ।
ਕਿਹੜੀ ਟਿਕਟ, ਕਿੰਨੀ ਟਿਕਟ ਹੋਊਗੀ ਹੋਈ?
ਹੂੰ ਇਸ ਟਾਈਮ ਕੀ ਬਾਤ ਹੈ, ਕਿੰਨੀ ਭੀੜ ਆ। ਮਜ਼ਾ ਹੈ, ਮਜ਼ਾ ਹੈ। ਬੋਲਦੇ ਨਹੀਂ, ਇਹਦੇ ਵਿੱਚ ਹੀ ਲੱਗਾ ਹੋਇਆ ਉਹ ਪੰਜਾਬੀ ਵਿਰਸਾ ਜਾਂ ਸਾਰਾ ਕੁਝ।
ਇਹਦੀ ਬੋਤਲ ਤਾਂ ਲੈ ਲਓ।
ਜਬ ਜਦ are you happy? ਹੂੰ ਬੋਟਲ ਕੱਢੀ ਇਹਦੀ ਇੱਧਰ ਆ ਮੈਨੂੰ ਲੱਗਦਾ। ਜੱਪ ਦੀ ਬੋਤਲ ਮੰਮੀ ਦੇ ਮਗਰ ਪਈ ਆ, ਮੰਮੀ ਉਧਰਲੇ ਬੰਨੋਂ ਕੱਢ। ਚਲੋ ਜੀ, ਚਲੋ ਜੀ, ਅੱਜ ਤੁਹਾਨੂੰ ਦਿਖਾਉਣੇ ਆ ਬਠਿੰਡੇ ਦਾ ਮੇਲਾ ਜਿਹੜਾ ਕਿ ਲੱਗਾ ਇੱਧਰ। ਕਿਹੜੀ ਸਾਈਡ ਤੇ ਲੱਗਾ ਆ? ਪੁੱਲ ਆ ਨਾ ਜਿਹੜਾ, ਇਸ ਸਾਈਡ ਤੇ ਲੱਗਾ ਹੋਇਆ। ਲਓ ਜੀ, ਨਾਲ ਆਏ ਇਹਨਾਂ ਦੇ ਫਰੈਂਡ। ਅਸੀਂ ਆਏ ਆ ਪੰਜ ਜਣੇ ਆਏ। ਮੰਮੀ ਦਿਖਾਉਣੇ ਆ ਤੁਹਾਨੂੰ ਮੇਲਾ ਕੀ ਕੁਐਸਚਨ ਵਾਲੇ।
ਲਓ ਜੀ, ਪਹਿਲਾਂ ਆ ਜਾ ਜਾ, ਜੋ ਲਊਗਾ ਮੈਂ ਵੀ ਲੈ ਲੂੰਗਾ। ਪਹਿਲਾਂ ਝੂਟੇ ਲੈਣੇ ਜਬ ਤਨੇ। ਵਾਓ, ਡਰ ਲੱਗਦਾ ਇੱਥੇ ਪੈਣ ਦੇ। ਵੀਡੀਓ ਤਾਂ ਬਣਾ ਦੇ। ਪਹਿਲਾਂ ਝੂਟਾ ਦਵਾਓ, ਫੇਰ ਵੇਖਦੇ ਆ। ਇਹ ਤੇ ਲਊਗਾ ਤਾਂ ਜੀ ਤੇ ਲਊਗਾ। ਲਓ ਜੀ, ਜਾਓ ਜੋ ਤਾਂ ਖੜਾ ਝੂਟੇ ਲੈਣ ਨੂੰ ਤਿਆਰ ਦਵਾ ਦਵਾ।
ਲਓ ਜੀ, ਇਹ ਹੈਗਾ ਐਨਵਰਸਰੀ ਵਾਲਾ ਦਿਨ ਆਪਣਾ ਵੀਹ ਨਵੰਬਰ ਦਾ, ਤੇ ਉਸ ਦਿਨ ਆਪਾਂ ਕੁਛ ਐਨਵਰਸਰੀ 'ਤੇ ਕਹਿੰਦੇ ਚਲੋ ਆਪਾਂ ਤੁਹਾਨੂੰ ਬਾਹਰ ਘੁਮਾ ਕੇ ਲੈ ਕੇ ਆਉਂਦੇ, ਕਿਉਂਕਿ ਆਲਵੇਜ਼ ਹੀ ਹਰ ਇੱਕ ਐਨਵਰਸਰੀ 'ਤੇ ਆਪਾਂ ਘਰ ਕੇਕ ਕੱਟਦੇ ਹੁੰਦੇ ਹਾਂ ਅਤੇ ਖਾ ਪੀ ਲੈਂਦੇ ਹੁੰਦੇ, ਇੰਜੋਏ ਕਰ ਲੈਂਦੇ ਹੁੰਦੇ ਹਾਂ। ਬਟ ਐਤਕੀ ਜਿਹੜੀ ਐਨਵਰਸਰੀ, ਮੈਂ ਕਿਹਾ ਕੇਕ ਖਾ ਖਾ ਕੇ ਵੀ ਅੱਕ ਜਾਂਦੇ ਹਾਂ, ਕਿਉਂਕਿ ਨਾ ਸਾਲ ਦੇ ਵਿੱਚ ਬਰਥਡੇ ਹੁੰਦੇ ਨੇ ਜਪਜੋਤ ਦਾ, ਮੇਰਾ, ਇਹਦੇ ਪਾਪਾ ਦਾ, ਤਿੰਨ ਕੇਕ ਤੇ ਪੱਕੇ ਫਾਈਨਲ ਹੁੰਦੇ ਕਿ ਐਨਵਰਸਰੀ ਦਾ ਹੋ ਜਾ, ਚਾਰ ਚਾਰ ਕੇਕ ਇੱਕ ਅੱਧਾ ਊਂ ਆਪਾਂ ਹੋਰ ਕੋਈ ਗੱਲਬਾਤ ਹੁੰਦੀ ਨਾ ਉਦੋਂ ਵੀ ਲਏ ਹੁੰਦੇ ਆਪਾਂ। ਸੋ ਕੇਕ ਖਾ ਖਾ ਕੇ ਅੱਕ ਜਾਈਦਾ। ਮੈਂ ਕਿਹਾ ਐਤਕੀ ਕੇਕ ਨਹੀਂ ਆਪਾਂ ਕੱਟਣਾ ਐਤਕੀ ਆਪਾਂ ਨੂੰ, ਮਤਲਬ ਇਹ ਕਹਿੰਦੇ ਚਲੋ ਫਿਰ ਆਪਾਂ ਬਾਹਰ ਹੀ ਘੁੰਮ ਫਿਰ ਆਵਾਂਗੇ। ਮੈਂ ਕਿਹਾ ਚਲੋ ਇੱਦਾਂ ਕਰ ਲਾਂਗੇ, ਬਟ ਘਰ ਕੇਕ ਨਹੀਂ ਕੱਟਣਾ ਐਤਕੀ, ਕੇਕ ਖਾ ਖਾ ਕੇ ਮਨ ਅੱਕਿਆ ਪਿਆ ਹੈਗਾ। ਅਤੇ ਲਓ ਜੀ, ਹੁਣ ਆਪਾਂ ਫਿਰ ਇਹ ਕਹਿੰਦੇ ਚਲੋ ਆਪਾਂ ਮੇਲੇ 'ਚ ਘੁੰਮ ਫਿਰ ਆਉਣੇ ਆ। ਸਾਨੂੰ ਲੈ ਆਏ ਸੀ ਮੇਲੇ ਦੇ ਵਿੱਚ। ਇੱਥੇ ਮੇਲਾ ਲੱਗਾ ਹੋਇਆ ਸੀ, ਬਸ ਨਾ ਇੱਕ ਦੋ ਦਿਨ ਦੀ ਕਹਾਣੀ ਸੀ, ਮਤਲਬ ਇਹ ਉਤਰਨ ਵਾਲਾ ਹੀ ਸੀਗਾ ਮੇਲਾ, ਕਾਫੀ ਦਿਨਾਂ ਚਿਰ ਦਾ ਲੱਗਾ ਹੋਇਆ ਹੈ। ਬਾਕੀ ਇੱਥੇ ਲੱਗਦਾ ਹੀ ਰਹਿੰਦਾ ਮੇਲਾ। ਅਤੇ ਬਾਕੀ ਨਾ ਚੰਡੋਲ ਵਗੈਰਾ ਜਿਹੜੀ ਲੱਗੀਆਂ ਹੋਈਆਂ ਸੀ, ਇੱਥੇ ਕੋਈ ਵੀ ਨਹੀਂ, ਇੱਕ ਇੱਕ ਜਾਣਾ ਵੀ ਨਹੀਂ, ਮਤਲਬ ਕਹਿ ਦਈਏ ਆਪਾਂ ਚੰਡੋਲ ਜਾਂ ਇਹਨਾਂ ਝੂਲਿਆਂ ਦੇ ਵਿੱਚ ਬੈਠਾ ਸੀ, ਕੋਈ ਨਹੀਂ ਬੈਠਾ ਸੀਗਾ।
ਤੇ ਤੁਹਾਨੂੰ ਪਤਾ ਜਿੰਨਾ ਚਿਰ ਕੋਈ ਬੈਠਾ ਨਾ ਹੋਵੇ ਝੂਟਾ ਲੈਣ ਦਾ ਵੀ ਮਜ਼ਾ ਨਹੀਂ ਆਉਂਦਾ ਹੈ ਨਾ। ਕੋਈ ਦਸ ਬਾਰਾਂ ਜਣੇ ਬੈਠੇ ਹੋਣ ਵਿੱਚ ਚੰਡੋਲ ਦੇ, ਫਿਰ ਹੀ ਮਜ਼ਾ ਆਉਂਦਾ। ਸੋ ਫਿਰ ਜਿਹੜੀ ਆਪਣੀ ਵੀ ਪਲੈਨਿੰਗ ਕੈਂਸਲ ਹੋ ਗਈ ਸੀ, ਨਹੀਂ ਤਾਂ ਜੇ ਕੋਈ ਮਤਲਬ ਲਾਈ ਲੈਂਦੇ ਹੁੰਦੇ ਝੂਟੇ ਤਾਂ ਮੈਂ ਜ਼ਰੂਰ ਲੈਣਾ ਸੀ, ਬਹੁਤ ਮਜ਼ਾ ਆਉਂਦਾ। ਅਤੇ ਕਾਫੀ ਵਰਾਇਟੀ ਦੀਆਂ ਜਿਹੜੀਆਂ ਇੱਥੇ ਚੀਜ਼ਾਂ ਸੀਗੀਆਂ ਅਤੇ ਕੱਪੜੇ ਵਗੈਰਾ ਵੀ ਕਾਫੀ ਤਰ੍ਹਾਂ ਦੇ ਸੀਗੇ, ਮਤਲਬ ਹੈ ਨਾ ਬ੍ਰੈਂਡਡ ਵੀ ਸੀਗੇ ਮਤਲਬ ਹੈ ਨਾ। ਅਤੇ ਬਾਕੀ ਇਹਦੇ ਵਿੱਚ ਹਰ ਇੱਕ ਤਰ੍ਹਾਂ ਦੀ ਚੀਜ਼ ਦੀ ਵਰਾਇਟੀ ਸੀ, ਮਤਲਬ ਤੁਹਾਨੂੰ ਜਿਵੇਂ ਦਾਗ ਵਗੈਰਾ ਲਾਹੁਣ ਵਾਲੀਆਂ ਵੀ ਇਹਦੇ 'ਚ ਹੈਗੀਆਂ ਸੀ, ਮਸ਼ੀਨਾਂ ਜਿਵੇਂ ਕਟਿੰਗ ਵਾਲੀਆਂ, ਚੋਪਰ ਹੁੰਦੇ, ਇਸ ਤਰ੍ਹਾਂ ਕਾਫੀ ਚੀਜ਼ਾਂ ਸੀ। ਜਿਹੜੇ ਮੈਂ ਛੋਟੇ ਛੋਟੇ ਕਲਿੱਪਸ ਮੇਥੋਂ ਜਿੰਨੀਆਂ ਲਈਆਂ ਗਈਆਂ ਨੇ, ਮੈਂ ਓਨੀਆਂ ਕੁ ਲਈਆਂ ਨੇ ਅਤੇ ਤੁਹਾਡੇ ਨਾਲ ਸ਼ੇਅਰ ਕੀਤਾ ਆ। ਅਤੇ ਵਲੋਗ ਨੂੰ ਫੁੱਲ ਇੰਜੋਏ ਕਰਿਓ। ਐਨੀਵਰਸਰੀ ਵਲੋਗ ਟੂ ਜਾਂ ਥ੍ਰੀ ਪਾਰਟ ਦੇ ਵਿੱਚ ਮਿਲੂਗਾ, ਕਿਉਂਕਿ ਟੂ ਪਾਰਟ ਤਾਂ ਕਨਫਰਮ ਹੈ। ਥਰਡ ਪਾਰਟ ਦੇ ਵਿੱਚ ਐਨੀਵਰਸਰੀ 'ਤੇ ਮੈਨੂੰ ਕੀ ਕੀ ਗਿਫਟ ਮਿਲੇ ਹੈ ਨਾ, ਉਹ ਵੀ ਮੈਂ ਤੁਹਾਡੇ ਥਰਡ ਪਾਰਟ ਉਹ ਹੋਊਗਾ। ਅਤੇ ਕੋਸ਼ਿਸ਼ ਕਰੂੰਗੀ ਰੈਗੂਲਰ ਹੀ ਤਿੰਨੇ ਵਲੋਗ ਪਾ ਕੇ ਹੈ ਨਾ ਪਾ ਦੇਵਾਂ, ਨਾਗਾ ਨਾ ਪਾਵਾਂ ਨੈਕਸਟ ਡੇ, ਅਤੇ ਕੋਸ਼ਿਸ਼ ਕਰੂੰਗੀ, ਕਿਉਂਕਿ ਕਈ ਵਾਰ ਆਪਾਂ ਬਾਹਰ ਅੰਦਰ ਜਾਣਾ ਹੁੰਦਾ, ਆਪਣੇ ਤੋਂ ਵਲੋਗ ਐਡਿਟ ਨਹੀਂ ਹੁੰਦਾ, ਇਸ ਕਰਕੇ ਕਈ ਵਾਰ ਨਾਗਾ ਪੈ ਜਾਂਦਾ ਵਲੋਗ ਦਾ। ਕੋਸ਼ਿਸ਼ ਕਰੂੰਗੀ ਅਤੇ ਫੁੱਲ ਵਲੋਗਸ ਨੂੰ ਫੁੱਲ ਵਾਚ ਕਰਿਆ ਕਰੋ, ਸਪੋਰਟ ਕਰਿਆ ਕਰੋ, ਫੁੱਲ ਇੰਜੋਏ ਕਰਿਆ ਕਰੋ ਅਤੇ ਕਮੈਂਟ ਕਰਕੇ ਸਾਨੂੰ ਸੋਹਣੇ ਦੱਸਿਆ ਕਰੋ ਤੁਹਾਨੂੰ ਸਾਡੇ ਵਲੋਗਸ ਕਿੱਦਾਂ ਦੇ ਲੱਗਦੇ ਨੇ, ਤਾਂ ਜੋ ਆਪਾਂ ਹੋਰ ਵੀ ਇੰਪਰੂਵਮੈਂਟ ਲੈ ਕੇ ਆਈਏ ਆਪਣੇ ਵਲੋਗਸ ਦੇ ਵਿੱਚ ਅਤੇ ਵਧੀਆ ਵਧੀਆ ਵਲੋਗਸ ਤੁਹਾਡੇ ਨਾਲ ਸਾਂਝੇ ਕਰ ਸਕੀਏ ਆਪਾਂ। ਤੇ ਲਓ ਜੀ, ਇੱਥੇ ਮੈਂ ਬਾਉਲ ਦੇਖ ਰਹੀ ਸੀ ਤੇ ਮੈਂ ਹਜੇ ਦੇਖ ਹੀ ਰਹੀ ਸੀ ਕਿ ਹੱਥ ਪਾਇਆ ਮੈਂ ਗ੍ਰੀਨ ਨੂੰ, ਤੇ ਮੰਮੀ ਕਹਿੰਦੇ ਆਲਰੇਡੀ ਇਹ ਆਪਣੇ ਘਰ ਹੈਗੇ ਨੇ। ਤੇ ਮੈਂ ਕਿਹਾ ਮੰਮੀ ਕਿਹੜੇ ਆਪਣੇ ਘਰ? ਫਿਰ ਮੰਮੀ ਨੇ ਯਾਦ ਕਰਾਇਆ ਕਿ ਇਹੀ ਕਲਰ ਹੈ ਗ੍ਰੀਨ ਕਲਰ। ਫਿਰ ਮੈਨੂੰ ਵੀ ਯਾਦ ਆ ਗਿਆ ਕਿ ਹਾਂ ਆਪਣੇ ਘਰ ਹੈਗੇ ਨੇ। ਉਹ ਪਤਾ ਕੀ ਹੁੰਦਾ, ਕਈ ਵਾਰ ਆਪਾਂ ਚੀਜ਼ ਵਗੈਰਾ ਬਾਏ ਤਾਂ ਕਰ ਲੈਂਦੇ, ਹੁੰਦੀ ਆਪਣੇ ਕੋਲ ਜ਼ਿਆਦਾਤਰ ਚੀਜ਼ਾਂ ਹੁੰਦੀਆਂ ਹੀ ਆਪਾਂ ਹੈ ਨਾ, ਪਸੰਦ ਆਉਂਦੀ ਆਪਾਂ ਚੀਜ਼ ਲੈ ਆਉਂਦੇ ਹਾਂ। ਅਤੇ ਕਈ ਵਾਰ ਉਹ ਪਤਾ ਕੀ ਹੁੰਦਾ, ਆਪਾਂ ਬਾਹਰ ਅੰਦਰ ਨਹੀਂ ਵਰਤ, ਮਤਲਬ ਰਸੋਈ 'ਚ ਨਹੀਂ ਵਰਤਦੇ ਅਤੇ ਉਹ ਆਪਾਂ ਦਿੰਦੇ ਹਾਂ ਸਾਂਭ ਅਤੇ ਉਹ ਭੁੱਲ ਜਾਈਦਾ, ਅਤੇ ਫਿਰ ਜਦੋਂ ਕਿਤੇ ਜਾਈ ਜਾਈਦਾ ਫਿਰ ਖਰੀਦ ਲਈਦੀ। ਅਤੇ ਹੁਣ ਮੰਮੀ ਨੇ ਮੈਨੂੰ ਯਾਦ ਕਰਵਾਤਾ ਕਿ ਇਹ ਆਲਰੇਡੀ ਤੇਰੇ ਕੋਲ ਦੋ ਗ੍ਰੀਨ ਕਲਰ ਦੇ ਬਾਊਲ ਹੈਗੇ ਨੇ। ਫਿਰ ਮੈਨੂੰ ਯਾਦ ਆਇਆ ਕਿ ਮੈਂ ਸੈਲਡ ਖਾਂਦੀ ਸੀ, ਹਾਂ ਮੰਮਾ ਹੈਗੇ ਨੇ। ਅਤੇ ਇਸੇ ਪ੍ਰਕਾਰ ਨਾਲ ਫਿਰ ਸਾਰੀਆਂ ਚੀਜ਼ਾਂ ਕਿਚਨ ਦੇ ਵਿੱਚ ਆਪਾਂ ਲੈ ਲਿਜਾ ਲਿਜਾ ਕੇ ਵਰਤੀ ਜਾਂਦੇ, ਫਿਰ ਇੰਨੇ ਭਾਂਡੇ ਸੂਤ ਨਹੀਂ ਆਉਂਦੇ, ਇਸ ਕਰਕੇ ਫਿਰ ਭਾਂਡਿਆਂ ਨੂੰ ਆਪਾਂ ਦਿੰਦੇ ਹਾਂ ਸਾਂਭ, ਫਿਰ ਭੁੱਲ ਜਾਈਦਾ ਭਾਂਡਿਆਂ ਨੂੰ। ਅਤੇ ਇੱਥੇ ਜਬਜਨ ਦੇ ਕਾਫੀ ਟੋਇਜ਼ ਸੀਗੇ, ਜਬਜਨ ਦੇ ਵੀ ਟੋਇਜ਼ ਬਾਏ ਕੀਤੇ। ਅਤੇ ਬਾਕੀ ਫਿਰ ਆਪਾਂ ਇੱਥੋਂ ਕੀਤੀ ਹਲਕੀ ਫੁਲਕੀ ਸ਼ੋਪਿੰਗ ਅਤੇ ਫੁੱਲ ਇੰਜੋਏ ਕੀਤਾ ਸੀ, ਅਤੇ ਤੁਸੀਂ ਵੀ ਇੰਜੋਏ ਕਰ ਰਹੇ ਹੋਵੋਗੇ ਸਾਡੇ ਵਲੋਗਸ ਦੇ ਨਾਲ। ਅਤੇ ਨੈਕਸਟ ਵਲੋਗ ਵੀ ਜ਼ਰੂਰ ਵਾਚ ਕਰਿਓ ਅਤੇ ਇਸ ਰੈਗੂਲਰ ਹੀ ਵਲੋਗ ਆਉਣਗੇ ਅਤੇ ਤੁਸੀਂ ਵਾਚ ਕਰਿਆ ਕਰੋ, ਸਪੋਰਟ ਕਰਿਆ ਕਰੋ ਫੁੱਲ। ਚਲੋ ਜੀ, ਮਿਲਦੇ ਆ ਨਵੇਂ ਵਲੋਗ ਦੇ ਨਾਲ, ਨਵੇਂ ਵਲੋਗ।